ਹਾਂ ਜੀ, ਅਸਲਾਮ ਵਾਲੇਕੁਮ ਸਾਥੀਓ। ਇਸ ਟਾਈਮ ਆਪਾਂ ਖਲੀਲ ਪਨੀਰੀ ਫਾਰਮ ਤੇ ਖੜੇ ਆ ਜੀ। ਆ ਦੇਖੋ, ਪਨੀਰੀ ਦੀ ਪਟਾਈ ਚੱਲ ਰਹੀ ਆ, ਬੰਦੇ ਪੱਟ ਰਹੇ ਨੇ ਜੀ। ਆਪਾਂ ਦਿਖਾਉਣੇ ਆ ਤੁਹਾਨੂੰ ਲਵੇ ਜਾ ਕੇ। ਇਹ ਮੱਘਰ ਵਾਲੀ ਪਨੀਰੀ ਹੈ ਜੀ, ਇਹ ਮੱਘਰੀ। ਤੇ ਉਹਨਾਂ ਦੀ ਪਟਾਈ ਸ਼ੁਰੂ ਹੋ ਚੁੱਕੀ ਹੈ। ਇਹ ਦੋ ਲਾਟ ਨੇ, ਇੱਕ ਆਹ ਲਾਟ ਦੀ ਪਟਾਈ ਚੱਲ ਰਹੀ ਹੈ ਤੇ ਉਹ ਦੋ ਚਾਰ ਦਿਨਾਂ ਚ ਉਹ ਵੀ ਤਿਆਰ ਹੈ ਨਾਲ ਹੀ। ਤੇ ਅੱਜ ਸਾਹਮਣੇ ਤੁਹਾਨੂੰ ਆਪਾਂ ਖਲੀਲ ਵੀ ਮਿਲਾਉਣੇ ਆ ਜੀ। ਅੱਗੇ ਆਪਾਂ ਇਕੱਲਾ ਖਲੀਲ ਪਨੀਰੀ ਫਾਰਮ ਹੀ ਦਿਖਾਉਣੇ ਆ ਤੁਹਾਨੂੰ, ਅੱਜ ਖਲੀਲ ਖੁਦ ਫਿਰ ਰਿਹਾ, ਆਪਾਂ ਵੀ ਦਿਖਾਉਣੇ ਆ। ਆ ਸਾਹਮਣੇ ਆ ਰਿਹਾ ਜੀ ਆਪਣਾ ਬੜਾ ਭਾਈ ਆ ਇਹ। ਇਹ ਹੈ ਜੀ ਮੇਨ ਮੁਹੰਮਦ ਖਲੀਲ, ਜਿਹੜਾ ਆਪਾਂ ਖਲੀਲ ਪਨੀਰੀ ਫਾਰਮ ਦਿਖਾਉਣੇ ਆ, ਇਹ ਨੇ। ਹਾਂ ਜੀ, ਕੀ ਹਾਲ ਨੇ? ਠੀਕ ਹੋ?
ਹਾਂਜੀ, ਠੀਕ।
ਠੀਕ ਹੈ ਜੀ, ਵਧੀਆ। ਮੈਂ ਕਿਹਾ ਪਨੀਰੀ ਦਿਖਾ ਦਈਏ ਤੁਹਾਡੀ।
ਹਾਂ ਹਾਂ, ਦਿਖਾਓ।
ਠੀਕ ਹੈ ਜੀ। ਸਾਥੀਓ, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਪਨੀਰੀ ਤੇ ਨਾਲੇ ਆਪਾਂ ਉਹ ਬੈਨਰ ਤੇ ਤੁਹਾਨੂੰ ਨੰਬਰ ਦਿਖਾ ਦਿੰਦੇ ਹਾਂ, ਤੁਸੀਂ ਨੰਬਰ ਨੋਟ ਕਰ ਲਿਓ। ਆਹ ਦੇਖੋ, ਆ ਪਟਾਈ ਚੱਲ ਰਹੀ ਆ, ਆਪਾਂ ਉਹਨਾਂ ਲਵੇ ਵੀ ਚੱਲਾਂਗੇ। ਬਸ ਤਿੰਨ ਕੁ ਮਿੰਟਾਂ ਦੀ ਵੀਡੀਓ ਦਿਖਾਵਾਂਗੇ ਜੀ ਤੁਹਾਨੂੰ, ਬੜੀ ਨਹੀਂ ਦਿਖਾਉਂਦੇ, ਤਿੰਨ ਸਾਢੇ ਤਿੰਨ ਮਿੰਟਾਂ ਦੀ ਵੀਡੀਓ ਦਿਖਾਵਾਂਗੇ। ਆਹ ਇੱਕ ਲਾਟ ਆ ਏ, ਦੋ ਕੁ ਦਿਨਾਂ 'ਚ ਇਹ ਤਿਆਰ ਹੋ ਜੂ। ਇੱਧਰਲੇ ਲਾਟ ਦੀ ਤਿਆਰੀ ਚੱਲ ਰਹੀ ਹੈ ਪਟਾਈ। ਆਹ ਦੇਖੋ ਜੀ, ਬੈਨਰ ਤੇ ਅਠਾਨਵੇਂ ਇੱਕ ਸੌ ਚੁਰੰਜਾ ਸਤਾਹਠ ਸੱਤ ਸੌ ਨੌਂ, ਅਠਾਨਵੇਂ ਜ਼ੀਰੋ ਉਨਤਾਲੀ ਤੀਹ ਤਿੰਨ ਸੌ ਪੰਦਰਾਂ ਤੇ ਸਤਾਨਵੇਂ ਅੱਠ ਸੌ ਦਸ ਉਨੱਤੀ ਸੱਤ ਸੌ ਅੱਸੀ, ਤੇ ਨੰਬਰ ਨੋਟ ਕਰ ਲਿਓ ਜੀ। ਤੇ ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਣੇ ਆ, ਪਟਾਈ ਚੱਲ ਰਹੀ ਹੈ ਪਨੀਰੀ ਦੀ। ਇੱਧਰੋਂ ਥੋੜ੍ਹਾ ਜਿਹਾ ਹਨੇਰਾ ਜਿਹਾ ਪੈਂਦਾ, ਸੂਰਜ ਦਾ ਛਪਾਓ ਹੈ ਜੀ ਹੁਣ। ਆਹ ਦੇਖੋ, ਆਹ ਲਾਟ ਨੇ ਜੀ, ਇਹਦੀ ਪਟਾਈ ਚੱਲ ਰਹੀ ਹੈ। ਆਪਾਂ ਚੱਲਦੇ ਹਾਂ ਉਹਨਾਂ ਦੇ ਲਵੇ। ਆਹ ਦੇਖੋ ਜੀ, ਐ ਨਾ ਗੁੱਟੀਆਂ ਬਣਾ ਕੇ ਨਗ ਬਣਾ ਦਿੰਦੇ ਨੇ, ਫਿਰ ਇਹ ਰੱਦੀ ਲਾ ਕੇ ਬੱਸ ਦੇ ਵਿੱਚ ਰੱਖ ਦਿੰਦੇ ਆ, ਲੈ ਜਾਂਦੇ ਆ। ਦੇਖੋ, ਐ ਗੁੱਟੀ ਬਣਾ ਦਿੰਦੇ ਆ ਜੀ ਇਹ ਸੌ ਸੌ ਪੇਡੇ ਦੀ, ਸੌ ਸੌ ਬੂਟੇ ਦੀ ਨਾ ਗੁੱਟੀ ਬਣਾ ਦਿੰਦੇ ਆ। ਹਾਂ ਮੁੰਡਿਆ, ਕਿਵੇਂ ਆ? ਠੀਕ ਆ?
ਵਧੀਆ ਬਾਈ, ਤੂੰ ਸੁਣਾ?
ਵਧੀਆ। ਆਹ ਦੇਖੋ, ਐ ਨਗ ਬਣਾ ਦਿੰਦੇ ਨੇ। ਹਾਂ ਮੁੰਡਿਓ, ਕਿਵੇਂ ਹੋ?
ਵਧੀਆ ਜੀ, ਵਧੀਆ।
ਠੀਕ ਠਾਕ ਹੋ?
ਬਹੁਤ ਵਧੀਆ।
ਠੀਕ ਹੈ ਜੀ। ਆ ਦੇਖੋ, ਆਪਣੇ ਮੁੰਡੇ ਪੱਟ ਰਹੇ ਆ ਪਨੀਰੀ। ਐ ਨਾ ਗਿਣ ਕੇ ਇਹ ਸੌ ਸੌ ਡਾਲਦੇ ਨਾ ਜੀ, ਇਹ ਰਬੜ ਪਾ ਦਿੰਦੇ ਆ ਗੁੱਟੀ ਬਣਾ ਕੇ। ਐ ਚੱਲਦਾ ਪਟਾਈ ਦਾ ਕੰਮ, ਫਿਰ ਇਹ ਨਗ ਬਣਾ ਦਿੰਦੇ ਨੇ। ਤੇ ਆਪਾਂ ਇੱਕ ਤੁਹਾਨੂੰ ਕੱਲ੍ਹ ਨੂੰ ਫੇਰ ਇਹਨਾਂ ਦੀ ਵੀਡੀਓ ਦਵਾਂਗੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਜੀ। ਉਧਰ ਨਵੀਆਂ ਵੈਰਾਈਟੀਆਂ ਜਿਹੜੀਆਂ ਕੰਪਨੀਆਂ ਦੇ ਬੀਜ ਨੇ, ਚੀਨੇ ਦੇ, ਬਰੋਕਲੀ ਦੇ, ਪੱਤ ਗੋਭੀ ਦੇ, ਉਹ ਦੋ ਚਾਰ ਦਿਨਾਂ 'ਚ ਪਨੀਰੀ ਤਿਆਰ ਹੁੰਦੀ ਆ। ਆਪਾਂ ਯਾਰ ਚਾਹੇ ਤੁਹਾਨੂੰ ਕੱਲ੍ਹ ਨੂੰ ਵੀਡੀਓ ਦੇ ਦਈਏ, ਚਾਹੇ ਪਰਸੋਂ ਨੂੰ ਦੇ ਦਈਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।